ਤੇ ਇੱਧਰ ਜੀ ਸੇਵਾ ਚੱਲ ਰਹੀ ਆ ਤੇ ਸੰਗਤ ਦੀ ਦੇਖੋ ਜੀ ਕਿੰਨਾ ਮਨ ਚ ਉਤਸ਼ਾਹ ਏ। ਤੇ ਇੱਥੇ ਬੇਸਮੈਂਟ ਬਣ ਰਹੀ ਆ ਸਾਰੀ। ਸਬਜ਼ੀ ਕੱਢ ਕੇ ਫਿਰ ਲੈ ਕੇ ਜਾ ਕੇ ਛਕਾਉਂਦੇ ਆ ਸੰਗਤ ਨੂੰ। ਤੇ ਗੁਰੂ ਘਰ ਦੇ ਵਿੱਚ ਤਾਂ ਲੰਗਰ ਕਹਿੰਦੇ ਸਵਾਦ ਹੀ ਬਣਦਾ। ਤੇ ਇੱਧਰ ਅੱਜ ਚੌਲ ਵਗੈਰਾ ਕੱਢਣ ਆਏ ਆ ਹੁਣ। ਚੌਲ ਵਗੈਰਾ ਸਬਜ਼ੀਆਂ ਬਣ ਰਹੀਆਂ ਨੇ, ਇੱਧਰ ਦਾਲਾਂ ਬਣ ਰਹੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurvinder ਸਿੰਘ toor. I hope ਤੁਸੀਂ ਠੀਕ ਹੀ ਹੋਵੋਗੇ। ਸਭ ਤੋਂ ਪਹਿਲਾਂ ਤੁਹਾਨੂੰ Dhan Dhan Sri Guru Granth Sahib ji ਦੇ ਪਹਿਲੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਦਾ ਬਲੌਗ ਸਾਡਾ ਹੋਣ ਜਾ ਰਿਹਾ ਬਹੁਤ ਖਾਸ, ਤੇ ਅੱਜ ਅਸੀਂ ਚੱਲੇ ਹਾਂ Fathegarh sahib. ਮੌਸਮ ਦੇਖੋ ਜੀ ਪਿੱਛੇ, ਤੇ ਆਪਾਂ ਆਪਣੀ ਬਾਈਕ ਲੈ ਕੇ ਨਿਕਲ ਚੁੱਕੇ ਹਾਂ। ਮੌਸਮ ਬਹੁਤ ਹੀ ਵਧੀਆ ਹੋਇਆ ਹੋਇਆ ਤੇ ਆਪਾਂ ਚੱਲੇ ਹਾਂ Fathegarh sahib ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ Gurdwara sahib ਦੇ। ਜਿਹੜਾ ਅੱਜ ਦਾ ਬਲੌਗ ਸਾਰਾ ਆਪਣਾ Gurdwara sahib ਦਾ ਰਹਿਣ ਵਾਲਾ। ਤੇ ਜੇ ਸ਼ਾਮ ਨੂੰ ਟਾਈਮ ਲੱਗਿਆ ਤਾਂ ਆਪਾਂ ਸੇਠੀ ਬਾਈ ਨੂੰ ਜ਼ਰੂਰ ਮਿਲਾਂਗੇ। ਤੇ ਅੱਜ ਦਾ ਬਲੌਗ ਪੂਰਾ ਪੰਜਾਬੀ 'ਚ ਤੇ Gurdwara sahib ਜਾ ਰਹੇ ਹਾਂ। ਚਲੋ ਜੀ ਆਪਾਂ ਸਾਰੇ ਫਿਰ ਚੱਲੀਏ। ਤੇ ਮੌਸਮ ਤੁਸੀਂ ਦੇਖ ਹੀ ਰਹੇ ਹੋ, ਮੌਸਮ ਬਹੁਤ ਵਧੀਆ ਤੇ ਅਸੀਂ ਜਾ ਰਹੇ ਹਾਂ Gurdwara sahib. ਤੇ ਰਾਤ ਦਾ ਵਿਊ ਚੈੱਕ ਕਰੋ ਜੀ। हाँ जी, तो अभी हम पहुंच चुके थे Gurdwara sahib, तो दर्शन करने फिर जाएंगे, पहले सेवा करवा लें क्योंकि संगत बहुत ज़्यादा है, इसलिए मैंने सोचा पहले सेवा करते हैं। तो अभी लंगर हाल में अभी लंगर लेने आए हुए हैं इधर। ये हमारा लंगर लंगर हाल है। ਪੰਜਾਬੀ 'ਚ ਆ ਜਾਂਦੇ ਆ। ਤੇ ਇੱਧਰ ਅੱਜ ਚੌਲ ਵਗੈਰਾ ਕੱਢਣ ਆਏ ਆ ਹੁਣ। ਚੌਲ ਵਗੈਰਾ ਸਬਜ਼ੀਆਂ ਬਣ ਰਹੀਆਂ ਨੇ, ਇੱਧਰ ਦਾਲਾਂ ਬਣ ਰਹੀਆਂ ਨੇ। ਤੇ ਫਿਰ ਬਾਅਦ ਵਿੱਚ ਲੈ ਕੇ ਜਾਂਦੇ ਹਾਂ ਕੱਢ ਕੇ। ਤੇ ਦੇਖੋ ਜੀ ਦਾਲਾਂ ਬਣ ਰਹੀਆਂ, ਭਾਫਾਂ ਨਿਕਲ ਰਹੀਆਂ। ਤੇ ਹੁਣ ਅਸੀਂ ਚੌਲ ਲੈ ਕੇ ਜਾਵਾਂਗੇ ਕੱਢ ਕੇ। ਕਿ ਇਹ ਆਪਣਾ ਲੰਗਰ ਹਾਲ ਆ ਜੀ Shri fathegarh sahib ਦਾ। ਤੇ ਇਹ ਕਿਸੇ ਵੀਰ ਨੇ ਸੇਵਾ ਲਵਾਈ ਸੀ ਕਿਉਂਕਿ ਇਹ ਪਹਿਲਾਂ ਖੁੱਲ੍ਹਾ ਸੀ, ਤਾਂ ਖੁੱਲ੍ਹਾ ਹੋਣ ਕਾਰਨ ਥੋੜ੍ਹਾ ਇੱਦਾਂ ਸੀ ਵੀ ਸੰਗਤ ਉੱਪਰ ਹੀ ਆ ਜਾਂਦੀ ਸੀ, ਤਾਂ ਥੋੜ੍ਹੀ ਵਧੀਆ ਹੁਣ ਲੰਗਰ ਆ ਜਿਹੜਾ ਉਹ ਅੰਦਰ ਰਹਿੰਦਾ। ਤੇ ਲੰਗਰ ਦੇਖੋ ਜੀ, ਅੱਜ ਸੰਗਤ ਬਾਹਰ ਮੀਂਹ ਵੀ ਪੈ ਰਿਹਾ ਪਰ ਸੰਗਤ ਦਾ ਇਕੱਠ ਨਹੀਂ ਟੁੱਟ ਰਿਹਾ ਜੀ, ਬਹੁਤ ਜ਼ਿਆਦਾ ਸੰਗਤ ਆ। ਬਾਹਰ ਦੇਖੋ ਜੀ ਮੌਸਮ, ਮੀਂਹ ਬਹੁਤ ਪੈ ਰਿਹਾ ਜੀ, ਪਰ ਸੰਗਤ ਦੇਖੋ ਜੀ ਇੰਨਾ ਉਤਸ਼ਾਹ ਹੈ ਮਹਾਰਾਜ ਦੇ ਦਰਸ਼ਨ ਕਰਨ। ਹੁਣ ਸਬਜ਼ੀ ਲੈਣ ਆਏ ਸੀ ਜੀ ਅੱਜ। ਦੇਖੋ ਲੰਗਰ ਬਹੁਤ ਵਧੀਆ ਬਣਦਾ। ਦੇਖੋ ਜੀ ਸਬਜ਼ੀ ਕੱਢ ਕੇ ਫਿਰ ਲੈ ਕੇ ਜਾ ਕੇ ਛਕਾਉਂਦੇ ਆ ਸੰਗਤ ਨੂੰ। ਤੇ ਗੁਰੂ ਘਰ ਦੇ ਵਿੱਚ ਤਾਂ ਲੰਗਰ ਕਹਿੰਦੇ ਸਵਾਦ ਹੀ ਬਣਦਾ। ਬਾਕੀ ਮਹਾਰਾਜ ਦੀ ਕਿਰਪਾ ਹੋ ਜੇ ਜਿੱਥੇ, ਉਹ ਤਾਂ ਫਿਰ ਪੂਰੇ ਜਿੰਨਾ ਵੀ ਖਾਣਾ ਬਣਦਾ ਆਪਣੇ ਲੰਗਰ ਹਾਲ Shri fathegarh sahib, ਇਹ ਸਟੀਮ ਨਾਲ ਬਣਦਾ ਜੀ। ਇਹ ਪਾਈਪ ਸਟੀਮ ਦੀ ਲਾਈ ਹੋਈ ਆ ਤੇ ਸਟੀਮ ਨਾਲ ਬਣ ਰਿਹਾ ਖਾਣਾ ਸਾਰਾ, ਤੇ ਉਹਦੇ ਵਿੱਚ ਕੋਈ ਫਰਕ ਨਹੀਂ ਆਉਂਦਾ। ਜੇ ਆਪਾਂ ਦੇਖਿਆ ਜਾਵੇ ਤੇ ਕਹੀਏ ਵੀ ਸਟੀਮ ਦੇ ਦੂਜੇ ਖਾਣੇ 'ਚ ਫਰਕ ਆ, ਕੋਈ ਫਰਕ ਨਹੀਂ ਇਹਦੇ। ਆ ਦੇਖੋ ਸਟੀਮ ਐਦਾਂ ਸਟੀਮ ਵਰਕ ਕਰਦੀ ਆ ਨੀਚੇ ਤੋਂ। ਇਹ ਜਿਹੜਾ ਭਾਂਡਾ ਉਹ ਹਿਸਾਬ ਨਾਲ ਬਣਾਇਆ ਹੋਇਆ ਤੇ ਇਹ ਸਾਰਾ ਸਟੀਮ ਨਾਲ ਬਣਿਆ ਤੇ ਖਾਣਾ ਸਵਾਦ ਵੀ ਬਹੁਤ ਬਣਦਾ।
ਤੇ ਟੇਸਟੀ ਵੀ ਪੂਰਾ ਤੇ ਸਟੀਮ ਨਾਲ ਬਣਦਾ। ਤੇ ਉਧਰ ਲੱਕੜਾਂ ਦਾ ਪ੍ਰੋਜੈਕਟ ਲਾ ਕੇ ਲਾਇਆ ਹੋਇਆ ਸਟੀਮ ਦਾ ਸਿਸਟਮ, ਉਹ ਤੁਹਾਨੂੰ ਦਿਖਾ ਦਾਂਗੇ। ਤੇ ਜਿਹੜਾ ਗੁਰਦੁਆਰੇ ਦਾ ਲੰਗਰ ਆ ਉਹ ਇਦਾਂ ਬਣਦਾ। ਤੇ ਬੋਲੋ ਭਾਈ ਸਤਨਾਮ ਸ਼੍ਰੀ ਵਾਹਿਗੁਰੂ। ਤੇ ਇਹ ਆਪਣੇ ਸੇਵਾਦਾਰ ਨੇ ਜੀ ਇੱਥੇ ਲੰਗਰ ਹਾਲ 'ਚ, ਇਹ ਆਪਣੇ ਨਾਲ ਆਏ ਹੋਏ ਨੇ, ਕੱਢ ਰਹੇ ਨੇ ਸਬਜ਼ੀ। ਤੇ ਇੱਧਰ ਜੀ ਸੇਵਾ ਚੱਲ ਰਹੀ ਆ ਤੇ ਸੰਗਤ ਦੀ ਦੇਖੋ ਜੀ ਕਿੰਨਾ ਮਨ 'ਚ ਉਤਸ਼ਾਹ ਏ। ਤੇ ਇੱਥੇ ਬੇਸਮੈਂਟ ਬਣ ਰਹੀ ਆ ਸਾਰੀ ਬੇਸਮੈਂਟ ਭੋਰਾ ਸਾਹਿਬ ਨੂੰ ਜਾਇਆ ਕਰੂਗੇ। ਜਿਵੇਂ ਕਿ ਸਭਾ ਦੇ ਦਿਨਾਂ ਵਿੱਚ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਆ, ਤਾਂ ਕਰਕੇ ਫਿਰ ਮੱਥਾ ਟੇਕਣ 'ਚ ਦਿੱਕਤ ਆਉਂਦੀ ਆ, ਤਾਂ ਉਹਦੇ ਕਰਕੇ ਬਣ ਰਹੀ ਹੈ ਬੇਸਮੈਂਟ ਤਿਆਰ ਹੋ ਰਹੀ ਹੈ।
ਬੈਕ ਸਾਈਡ ਜੀ ਤਾਂ ਲੈਣੀ ਗੀ।
ਹਾਂਜੀ, ਹੁਣ ਅਸੀਂ ਚੱਲੇ ਆ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਤੇ ਅੰਦਰ Gurdwara sahib ਤੇ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ। ਤੇ ਸਜਾਵਟ ਦੇਖੋ ਕਿੰਨੀ ਵਧੀਆ ਹੋਈ ਹੋਈ ਆ। ਤੇ ਅੰਦਰ ਚੱਲੇ ਆਪਾਂ Gurdwara sahib ਦੇ। ਆਇਓ। ਮੀਂਹ ਆ ਗਿਆ ਜੀ ਦੇਖੋ, ਪਰ ਸੰਗਤ ਦਾ ਇਕੱਠ ਬਹੁਤ ਆ। ਸੰਗਤ ਦੇਖੋ ਜੀ ਕਿੰਨੀ ਆ। हाँ जी, तो आज के ब्लॉग की करते यहीं समाप्ति। अभी चले हैं घर को। Gurdwara sahib से आज बहुत अच्छा दिन निकला, सेवा भी की और दर्शन भी करी गुरु साहब के। तो आप अपने माँ बाप का और अपना ध्यान रखना। तो हर हफ्ते में एक दिन निकाल कर गुरु घर जरूर जाया करिए। धन्यवाद, सत श्री अकाल, बाय बाय।